ਫਲਾਂ ਨੂੰ ਆਪਣਾ ਆਹਾਰ ਬਣਾਉਣਾ ਚਾਹੀਦਾ ਹੈ। ਤੇ ਬਾਂਦਰ ਦੀ ਗੱਲ ਮੰਨ ਕੇ ਸਾਰੀਆਂ ਕੋਇਲਾਂ ਉੱਥੋਂ ਚਲੀਆਂ ਜਾਂਦੀਆਂ ਨੇ। ਬਾਂਦਰ ਆਪਣੀ ਸਮਝਦਾਰੀ ਤੇ ਇਤਰਾ ਰਿਹਾ ਸੀ। ਤਾਂ ਉਸੇ ਵੇਲੇ ਰੁੱਖ ਨੇ ਆਵਾਜ਼ ਲਗਾ ਕੇ ਬਾਂਦਰ ਨੂੰ ਕਿਹਾ, ਬਾਂਦਰ ਭਰਾ, ਤੂੰ ਕੋਇਲਾਂ ਨੂੰ ਮੇਰੇ ਫਲ ਖਾਣ ਤੋਂ ਮਨ੍ਹਾ ਕਿਉਂ ਕਰ ਦਿੱਤਾ? ਹੁਣ ਮੈਂ ਇਕੱਲਾ ਰਹਿ ਜਾਵਾਂਗਾ ਤੇ ਇਹ ਸਭ ਤੇਰੀ ਵਜ੍ਹਾ ਕਰਕੇ ਹੋਇਆ ਏ। ਤੈਨੂੰ ਪ੍ਰਕਿਰਤੀ ਦੇ ਨਿਯਮ ਨਾਲ ਛੇੜਛਾੜ ਨਹੀਂ ਕਰਨੀ ਚਾਹੀਦੀ। ਚੁੱਪ ਕਰ ਮੂਰਖ ਰੁੱਖ, ਇੱਕ ਤਾਂ ਇੰਨੇ ਕੌੜੇ-ਕੌੜੇ ਫਲ ਦੇਨਾ ਏ ਤੇ ਉੱਪਰੋਂ ਇੰਨੀ ਆਕੜ ਵਿਖਾਉਣਾ ਏ। ਤੇ ਇਸੇ ਤਰ੍ਹਾਂ ਸਮਾਂ ਗੁਜ਼ਰਦਾ ਗਿਆ। ਹੁਣ ਕੋਈ ਵੀ ਪੰਛੀ ਨਿੰਮ ਦੇ ਰੁੱਖ ਤੇ ਨਹੀਂ ਸੀ ਆਉਂਦਾ। ਅਜਿਹਾ ਕਈ ਦਿਨਾਂ ਤੱਕ ਚੱਲਦਾ ਰਿਹਾ, ਪਰ ਕੁਝ ਹੀ ਦਿਨਾਂ 'ਚ ਜੰਗਲ ਦੇ ਰੁੱਖਾਂ ਤੇ ਫਲ ਲੱਗਣੇ ਬੰਦ ਹੋ ਗਏ ਤੇ ਬਾਂਦਰ ਇਸ ਗੱਲੋਂ ਬੜਾ ਪਰੇਸ਼ਾਨ ਹੋਣ ਲੱਗਿਆ। ਹੇ ਪਰਮਾਤਮਾ, ਪਤਾ ਨਹੀਂ ਕੀ ਹੋ ਰਿਹਾ ਏ। ਪੂਰੇ ਜੰਗਲ 'ਚ ਘੁੰਮ ਕੇ ਆ ਗਿਆ, ਪਰ ਕਿਸੇ ਵੀ ਰੁੱਖ ਤੇ ਇੱਕ ਵੀ ਫਲ ਨਹੀਂ ਲੱਗਿਆ।